ਰੀਸੈਂਟਲੀ ਅਸੀਂ ਇੱਕ ਪੋਡਕਾਸਟ ਕੀਤਾ, ਉਹ ਬੀਬੀ ਕਰਾਲੀ ਲਾਗੇ ਦਾ ਏਰੀਆ ਉਹਨਾਂ ਦਾ ਪਿੰਡ ਆ, ਤੇ ਖਾੜਕੂ ਲਹਿਰ 'ਚ ਉਹਨਾਂ ਦੇ ਪਿਤਾ ਜੀ ਸ਼ਹੀਦ ਹੋ ਗਏ।
ਮੇਰੇ ਫਾਦਰ ਨੂੰ ਲੈ ਕੇ ਗਏ ਆ ਪੁਲਿਸ ਕਸਟਡੀ ਦੇ ਵਿੱਚ। ਜਦ ਤੋਂ ਉਹ ਕਸਟਡੀ 'ਚ ਚਲੇ ਗਏ, ਉਸ ਤੋਂ ਬਾਅਦ ਉਹ ਮਤਲਬ ਘਰੇ ਨਹੀਂ ਆਏ ਕਦੇ ਵੀ।
ਉਹਨਾਂ ਦਾ ਅਸੀਂ ਪੋਡਕਾਸਟ ਕੀਤਾ ਕਿਉਂਕਿ ਉਹ ਦੋ ਭੈਣਾਂ ਆ ਬਸ, ਉਹਨਾਂ ਦੀ ਹੁਣ ਪ੍ਰਾਪਰਟੀ ਦਾ ਰੌਲਾ, ਜਿਹੜੀ ਮਾਂ ਉਹਨਾਂ ਨੂੰ 93 ਚ ਛੱਡ ਗਈ ਸੀ, 2 ਸਾਲ ਦੀ ਨੂੰ ਛੱਡ ਗਈ ਸੀ, ਉਹ ਵੀ ਹੁਣ ਪ੍ਰਾਪਰਟੀ ਲੈਣ ਲਈ ਉਹ ਏਅਰਪੋਰਟ ਰੋਡ ਤੇ ਕਿਤੇ ਪ੍ਰਾਪਰਟੀ ਆ ਗਈ ਉਹਨਾਂ ਦੀ।
ਸਾਡੀ ਮਦਰ ਨੇ ਵੀ ਕਿਸੇ ਨੂੰ ਕਿਹਾ ਕਿ ਮੈਂ ਤਾਂ ਇਹਨਾਂ ਦੀ ਉਹ ਸਿਚੁਏਸ਼ਨ ਕਰਨੀ ਸੀਗੀ ਕਿ ਇਹ ਕੋਠਿਆਂ 'ਚ ਬੈਠਣ ਜੋਗੀਆਂ ਹੁੰਦੀਆਂ।
ਸੋ ਜਾਣੀ ਬਹੁਤ ਤੁਹਾਡੀ ਉਹ ਜਿਹੜੀ ਗੱਲ ਮੈਂ ਉਹਦੇ ਨਾਲ ਹੀ ਜੋੜਦਾ ਕਿ ਬਹੁਤ ਝੂਠੇ ਕੇਸ ਹੁੰਦੇ, ਬਹੁਤ ਘੱਟ।
ਨਹੀਂ, ਅਸਲ ਬਹੁਤ ਝੂਠ ਕੇ
ਅਪਰੋਕਸੀਮੇਟਲੀ 32-33 ਸਾਲ ਬਾਅਦ ਸਾਡੇ ਕਿਤੋਂ ਮਦਰ ਇਹਨਾਂ ਨੇ, ਮੇਰੇ ਘਰਦਿਆਂ ਨੇ ਫਾਈਂਡ ਕੀਤੇ ਆ ਕਿ ਕਿਤੋਂ ਹੋਰ ਪਾਸੇ ਤੋਂ ਤਾਂ ਨਹੀਂ ਕੁਝ ਬਣ ਰਿਹਾ ਹੈਗਾ, ਤਾਂ ਇਹਨਾਂ ਤੋਂ ਕਲੇਮ ਕਰਵਾਉਂਦੇ ਆ ਪ੍ਰਾਪਰਟੀ 'ਚ ਰਾਈਟ।
ਅੱਛਾ।
ਅਸਲ ਦੇ ਵਿੱਚ ਪੰਥ ਨੂੰ ਆਵਾਜ਼ ਮਾਰੀ।